ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਲ ਪੰਦਰਾਂ ਸੌ ਨੱਬੇ ਈਸਵੀ ਵਿੱਚ ਅੰਮ੍ਰਿਤਸਰ ਵਿਖੇ ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਸ਼ੁਰੂ ਕਰਵਾਈ, ਤਾਂ ਉੱਥੇ ਅੰਮ੍ਰਿਤ ਸਰੋਵਰ ਖੁੱਦਣ ਦਾ ਕਾਰਜ ਵੀ ਚੱਲ ਰਿਹਾ ਸੀ। ਬਾਬਾ ਬੁੱਢਾ ਜੀ ਉਸ ਵੇਲੇ ਲਗਭਗ ਨੱਬੇ ਸਾਲ ਦੀ ਉਮਰ ਆਪ ਵੀ ਸੇਵਾ ਵਿੱਚ ਲੱਗੇ ਹੋਏ ਸਨ। ਉਹ ਇੱਕ ਛੋਟੀ ਜਿਹੀ ਖੁਰਪਾ ਨਾਲ ਮਿੱਟੀ ਖੋਹ ਕੇ ਬਾਹਰ ਸੁੱਟ ਰਹੇ ਸਨ। ਕੁਝ ਸੰਗਤ ਵਾਲਿਆਂ ਨੇ ਮਜ਼ਾਕ ਵਿੱਚ ਆਖਿਆ, ਬੁੱਢਾ ਹੋ ਗਿਆ, ਇਸ ਛੋਟੀ ਖੁਰਪਾ ਨਾਲ ਕੀ ਖੁੱਦੇਗਾ? ਬਾਬਾ ਜੀ ਨੇ ਬੜੀ ਨਿਮਰਤਾ ਨਾਲ ਗੁਰੂ ਅਰਜਨ ਦੇਵ ਜੀ ਵੱਲ ਵੇਖ ਕੇ ਆਖਿਆ, ਹੁਕਮ ਹੈ ਗੁਰੂ ਦਾ, ਸੇਵਾ ਕਰ ਰਿਹਾ। ਜੇ ਗੁਰੂ ਚਾਹਣ ਤਾਂ ਇਸ ਝੋਟੇ ਨਾਲ ਇੱਕੋ ਘੜੀ ਵਿੱਚ ਸਾਰਾ ਸਰੋਵਰ ਖੁੱਦ ਦੇਵਾਂ। ਇੰਨਾ ਆਖ ਕੇ ਬਾਬਾ ਜੀ ਨੇ ਝੋਟਾ ਇੱਕ ਵਾਰ ਫਿਰ ਮਿੱਟੀ ਵਿੱਚ ਮਾਰਿਆ। ਇੱਕੋ ਝਟਕੇ ਵਿੱਚ ਬਹੁਤ ਵੱਡਾ ਹਿੱਸਾ ਖੁੱਦ ਗਿਆ। ਦੂਜਾ ਝਟਕਾ ਮਾਰਿਆ ਤਾਂ ਫਿਰ ਵੱਡਾ ਹਿੱਸਾ, ਅਤੇ ਥੋੜ੍ਹੀ ਦੇਰ ਵਿੱਚ ਹੀ ਪੂਰਾ ਵਿਸ਼ਾਲ ਅੰਮ੍ਰਿਤ ਸਰੋਵਰ ਤਿਆਰ ਹੋ ਗਿਆ। ਸਾਰੀ ਸੰਗਤ ਹੈਰਾਨ ਰਹਿ ਗਈ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਖੁਦ ਬਾਬਾ ਜੀ ਨੂੰ ਗਲ ਲਾ ਕੇ ਵਡਿਆਇਆ।